ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਦੇਸ਼ ਦੇ ਮਹਾਨ ਨੇਤਾ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਜੀ ਨੂੰ ਦੇਸ਼ ਦਾ ਸਭ ਤੋਂ ਵੱਡਾ ਸਨਮਾਨ ਭਾਰਤ ਰਤਨ ਦੇ ਨਾਲ ਨਵਾਜ਼ਣ ਦੀ ਖਬਰ ਸੁਣ ਕੇ ਪੂਰੇ ਦੇਸ਼ ਦੇ ਵਿੱਚ ਤੇ ਖਾਸ ਕਰ ਬੀਜੇਪੀ ਦੇ ਕਾਰਜਕਰਤਾ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਉੱਠੀ ਹੈ, ਮਹਿਸੂਸ ਵੀ ਹੋਈ ਹੈ। ਲਾਲ ਕ੍ਰਿਸ਼ਨ ਅਡਵਾਨੀ ਜੀ ਨੇ ਆਪਣੀ ਜ਼ਿੰਦਗੀ ਦੇ ਸੱਤਰ ਸਾਲ ਸਾਡੇ ਦੇਸ਼ ਦੀ ਸੇਵਾ ਦੇ ਵਿੱਚ ਸਮਰਪਿਤ ਕੀਤੇ ਨੇ। ਉਹਨਾਂ ਦਾ ਜਨਮ ਅੱਠ ਨਵੰਬਰ ਉੱਨੀ ਸੌ ਸਤਾਈ ਚ ਯੂਨਾਈਟਿਡ ਇੰਡੀਆ ਦੇ ਕਰਾਚੀ ਸ਼ਹਿਰ ਦੇ ਵਿੱਚ ਹੋਇਆ ਸੀਗਾ ਤੇ ਇੰਡੀਪੈਂਡੈਂਸ ਦੇ ਬਾਅਦ ਉਹਨਾਂ ਦੀ ਫੈਮਿਲੀ ਇੰਡੀਆ ਸ਼ਿਫਟ ਹੋਈ ਸੀਗੀ। ਬਚਪਨ ਤੋਂ ਹੀ ਅਡਵਾਨੀ ਜੀ ਨੂੰ ਦੇਸ਼ ਸੇਵਾ ਕਰਨੀ ਤੇ ਲੋਕ ਕਲਿਆਣ ਦੇ ਵੱਲ ਉਹਨਾਂ ਦੀ ਬਹੁਤ ਰੁਚੀ ਸੀਗੀ ਤੇ ਉਹ ਆਰਐਸਐਸ ਦੇ ਪ੍ਰਚਾਰਕ ਦੇ ਤੌਰ ਦੇ ਉੱਤੇ ਕੰਮ ਕਰਦੇ ਰਹੇ ਨੇ। ਉਹਨਾਂ ਨੇ ਭਾਰਤੀ ਜਨ ਸੰਘ ਤੇ ਜਨ ਸੰਘ ਦਾ ਵੀ ਹਿੱਸਾ ਰਹੇ ਨੇ, ਪਰ ਉਹਨਾਂ ਦਾ ਜਿਹੜਾ ਡਿਫਾਈਨਿੰਗ ਮੂਮੈਂਟ ਹੈ ਲਾਈਫ ਦਾ, ਉਹ ਉਦੋਂ ਆਇਆ ਛੇ ਅਪ੍ਰੈਲ ਉੱਨੀ ਸੌ ਅੱਸੀ ਦੇ ਵਿੱਚ, ਜਦੋਂ ਕਿ ਉਹ ਭਾਰਤੀ ਜਨਤਾ ਪਾਰਟੀ ਦੇ ਕੋ-ਫਾਊਂਡਰ ਬਣੇ ਤੇ ਉਹਨਾਂ ਨੇ ਇਸ ਮਹਾਨ ਪਾਰਟੀ ਦੀ ਨੀਂਹ ਰੱਖੀ। ਉਹਦੇ ਬਾਅਦ ਉਹ ਤਿੰਨ ਵਾਰ ਭਾਰਤੀ ਜਨਤਾ ਪਾਰਟੀ ਦੇ ਪ੍ਰੈਜ਼ੀਡੈਂਟ ਰਹੇ ਨੇ। ਉਹਨਾਂ ਦੀਆਂ ਚਾਰ ਟਰਮਸ ਰਹੀਆਂ ਨੇ ਰਾਜ ਸਭਾ ਦੇ ਵਿੱਚ ਅਪ ਟੂ ਉੱਨੀ ਸੌ ਨੜਿੰਨਵੇਂ, ਤੇ ਉਹਦੇ ਬਾਅਦ ਉਹ ਸੱਤ ਵਾਰ ਲੋਕ ਸਭਾ ਦੇ ਵਿੱਚ ਵੀ ਜਿੱਤ ਕੇ ਆਏ ਨੇ। ਬੇਸਿਕਲੀ ਲਾਲ ਕ੍ਰਿਸ਼ਨ ਅਡਵਾਨੀ ਜੀ ਇੱਕ ਸੋਸ਼ਲ ਵਰਕਰ ਨੇ, ਸਮਾਜ ਸੇਵਕ ਨੇ ਤੇ ਦੇਸ਼ ਦਾ ਹਿੱਤ ਚਾਹਣ ਵਾਲੇ ਬੰਦੇ ਨੇ। ਇਸ ਦੇ ਇਲਾਵਾ ਉਹ ਇੱਕ ਬਹੁਤ ਵੱਡੇ ਇੰਟੈਲੈਕਚੁਅਲ, ਜਾਣੇ ਮਾਨੇ ਇੰਟੈਲੈਕਚੁਅਲ, ਇੱਕ ਵਿਜ਼ਨਰੀ, ਇੱਕ ਸਟੇਟਸਮੈਨ ਤੇ ਇੱਕ ਨੈਸ਼ਨਲਿਸਟ ਨੇ। ਗਵਰਨਮੈਂਟ ਦੇ ਵਿੱਚ ਉਹਨਾਂ ਦਾ ਰਿਕਾਰਡ ਹੈ of being the longest serving Home Minister from nineteen ninety-eight to two thousand four. ਉਦੋਂ ਪਹਿਲੇ ਉਹ ਇਨਫੋਰਮੇਸ਼ਨ ਬ੍ਰਾਡਕਾਸਟਿੰਗ ਮਿਨਿਸਟਰ ਵੀ ਰਹੇ ਨੇ। ਪੂਰੀ ਜ਼ਿੰਦਗੀ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਜੀ ਨੇ ਦੇਸ਼ ਦਾ ਮਾਣ ਰੱਖਣ ਵਾਸਤੇ, ਦੇਸ਼ ਦੀ ਉੱਨਤੀ, ਡਿਵੈਲਪਮੈਂਟ ਦੇ ਵਾਸਤੇ ਸਮਰਪਿਤ ਕੀਤੀ ਹੈ। ਇਹ ਕਿਹਾ ਜਾ ਸਕਦਾ ਹੈ ਕਿ ਨਵੇਂ ਭਾਰਤ ਦੀ ਨੀਂਹ ਰੱਖਣ ਦੇ ਵਿੱਚ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਜੀ ਦੀ ਬਹੁਤ ਵੱਡੀ ਉਪਲਬਧੀ ਹੈ, ਬਹੁਤ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਹੈ।
ਇਹ ਕਹਿੰਦਾ ਕਿਹਾ ਜਾਂਦਾ ਹੈ ਕਿ ਉਹਨਾਂ ਦਾ ਕੰਮ ਬੋਲਦਾ ਸੀਗਾ, ਉਹ ਗਰਾਊਂਡ ਤੇ ਕੰਮ ਕਰਦੇ ਸੀਗੇ ਤੇ ਗੱਲਬਾਤ ਘੱਟ ਕਰਦੇ ਸੀਗੇ, ਤੇ ਇਸ ਵਾਸਤੇ ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈ, ਉਹਨਾਂ ਦਾ ਜਿਹੜਾ ਕੰਮ ਹੈ, ਉਹੀ ਬੋਲਦਾ ਇਸ ਵੇਲੇ, ਉਹੀ ਨਜ਼ਰ ਆਉਂਦਾ ਸਾਡੇ ਦੇਸ਼ ਦੇ ਵਿੱਚ ਤੇ ਉਹੀ ਪੂਰੀ ਬੀਜੇਪੀ ਨੂੰ ਪ੍ਰੇਰਣਾ ਦਿੰਦਾ ਹੈ। ਮੈਂ ਆਪਣੇ ਪਰਿਵਾਰ ਦੇ ਵੱਲੋਂ ਤੇ ਆਪਣੇ ਸਾਰੇ ਬੀਜੇਪੀ ਦੇ ਕਾਰਜਕਰਤਾ ਦੇ ਵੱਲੋਂ, ਪੰਜਾਬ ਦੇ ਕਾਰਜਕਰਤਾ ਦੇ ਵੱਲੋਂ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਜੀ ਨੂੰ ਇਸ ਆਨਰ ਦੇ ਕਨਫਰਮੈਂਟ ਦੇ ਵਿੱਚ ਬਹੁਤ ਬਹੁਤ ਵਧਾਈ ਦਿੰਨਾ। ਇਹ it is something which was which had to happen ਤੇ ਇਹ ਉਹਨਾਂ ਨੂੰ ਇੱਕ ਬੜਾ ਹੀ ਡਿਜ਼ਰਵਿੰਗ ਆਨਰ ਮਿਲਿਆ ਹੈ। ਅਸੀਂ ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਜੀ, ਸਾਡੇ ਵੱਡੇ ਨੇਤਾ, ਸਾਡੇ ਫਾਦਰ ਫਿਗਰ, ਉਹਨਾਂ ਨੂੰ ਇਹ ਵੀ ਆਸ਼ਵਾਸਨ ਦਿੰਨੇ ਆ ਇਸ ਮੌਕੇ ਦੇ ਉੱਤੇ ਕਿ ਅਸੀਂ ਉਹਨਾਂ ਦੇ ਆਦਰਸ਼ਾਂ ਤੇ ਤੇ ਉਹਨਾਂ ਦੇ ਅਸੂਲਾਂ ਦੇ ਉੱਤੇ ਖਰੇ ਉਤਰਾਂਗੇ ਤੇ ਉਹਨਾਂ ਦੇ ਵਾਂਗੂ ਅਸੀਂ ਵੀ ਆਪਣੇ ਦੇਸ਼ ਦੇ ਵਾਸਤੇ ਪੂਰਾ ਯੋਗਦਾਨ ਦੇਣ ਦੀ ਕੋਸ਼ਿਸ਼ ਕਰਾਂਗੇ। ਅਸੀਂ ਇਹ ਚਾਹੁੰਦੇ ਹਾਂ ਕਿ ਉਹਨਾਂ ਦਾ ਬਲੇਸਿੰਗਸ ਹਮੇਸ਼ਾ ਸਾਡੇ ਤੱਕ ਰਹਿਣ, ਤਾਂ ਕਿ ਅਸੀਂ ਵੀ ਕੁਝ ਕੰਮ ਕਰਕੇ ਆਪਣੀ ਕੋਈ ਕੰਟਰੀਬਿਊਸ਼ਨ ਦੇਸ਼ ਨੂੰ ਦੇ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।